ਇੱਥੇ ਮੁਸਲਮਾਨ ਭਰਾ ਵੀ ਰਹਿੰਦੇ ਹਨ ਤੇ ਹੋਰ ਜਾਤੀਆਂ ਦੇ ਲੋਕ ਵੀ ਇੱਥੇ ਰਹਿੰਦੇ ਹਨ, ਪਰ ਇਸ ਨਗਰ ਦੀ ਇਹ ਮਹਾਨ ਪਰੰਪਰਾ ਹੈ ਕਿ ਇੱਥੇ ਇੱਕੋ ਹੀ ਗੁਰਦੁਆਰਾ ਸਾਹਿਬ ਹੈ। ਇੱਕ ਗੁਰਦੁਆਰਾ ਸਾਹਿਬ ਦੇ ਬਿਨਾਂ ਕਿਸੇ ਜਾਤੀ ਵਿਤਕਰੇ ਤੋਂ ਲੋਕ ਇੱਥੇ ਸੇਵਾ ਕਰਦੇ ਨੇ, ਆ ਕੇ ਲੰਗਰ ਛਕਦੇ ਨੇ। ਜੋ ਗੁਰੂ ਪੰਥ ਦਾ, ਗੁਰੂ ਦਾ ਸਿਧਾਂਤ ਹੈ, ਉਹ ਇਸ ਨਗਰ ਦੇ ਵਿੱਚ ਪੂਰਨ ਤੌਰ ਤੇ ਉਹਦੇ ਤੇ ਸਿਧਾਂਤ ਤੇ ਇਹ ਸੰਗਤ ਪਹਿਰਾ ਦੇ ਰਹੀ ਹੈ। ਧਰਮ ਦੇ ਵਿੱਚ ਇਕੱਤਰਤਾ ਦੀ ਲੋੜ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਵਚਨ ਹੈ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਇੱਥੇ ਇੱਕ ਸੰਗਤ, ਇੱਕ ਪੰਗਤ, ਇੱਕ ਧਰਮ ਦਾ ਸਿਧਾਂਤ ਦ੍ਰਿੜ ਕਰਵਾਇਆ ਜਾਂਦਾ। ਆਪਣੀ ਨਿਸ਼ਕਾਮ ਸੇਵਾ ਨਿਭਾਉਂਦੇ ਨੇ, ਉਹ ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਨੇ। ਉਸ ਤੋਂ ਬਾਅਦ ਦੇ ਵਿੱਚ ਮੇਰੀ ਹੈੱਡ ਗ੍ਰੰਥੀ ਡਿਊਟੀ ਹੈ ਤੇ ਮੈਂ ਇੱਕ ਘੰਟਾ ਫਿਰ ਗੁਰਸਿੱਖੀ ਦਾ ਜਿਹੜਾ ਪ੍ਰਚਾਰ ਤੇ ਪ੍ਰਸਾਰ ਆ ਉਹ ਕਰਦੇ ਹਾਂ ਜੀ। ਉਸ ਤੋਂ ਬਾਅਦ ਵਿੱਚ ਸਰਬੱਤ ਦੇ ਭਲੇ ਵਾਸਤੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਜੀ। ਹੁਕਮਨਾਮਾ ਸਾਹਿਬ ਤੋਂ ਫਿਰ ਦੇਗ ਵਰਤਾਈ ਜਾਂਦੀ ਹੈ ਜੀ। ਤਕਰੀਬਨ ਇੱਥੇ ਜੋ ਰੋਜ਼ਾਨਾ ਦੀ ਸੰਗਤ ਹੈ, ਦੋ ਸੌ ਤੋਂ ਢਾਈ ਸੌ ਦੇ ਵਿਚਕਾਰ ਇੱਥੇ ਰੋਜ਼ਾਨਾ ਸੰਗਤ ਮੱਥਾ ਟੇਕਣ ਵਾਸਤੇ ਆਉਂਦੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਪਹੁੰਚੇ ਹੈਗੇ ਆ ਜਿਲਾ ਸੰਗਰੂਰ, ਪਿੰਡ ਬਮਾਲ ਦੇ ਵਿੱਚ ਪਹੁੰਚੇ ਹੈਗੇ ਆ ਗੁਰਦੁਆਰੇ ਵਿੱਚ, ਜਿੱਥੇ ਕਿ ਇੱਕੋ ਹੀ ਗੁਰਦੁਆਰਾ ਹੈਗਾ ਇੱਕ ਪਿੰਡ ਦੇ ਵਿੱਚ। ਉੱਥੇ ਉਸੇ ਗੁਰਦੁਆਰੇ ਵਿੱਚ ਹਰੇਕ ਜਾਤੀ ਦੇ ਧਰਮ ਦੇ ਲੋਕ ਆਉਂਦੇ ਹੈਗੇ ਨੇ। ਸੋ ਗੱਲਬਾਤ ਕਰਦੇ ਹਾਂ ਆਪਣੇ ਅਮੇਜ਼ਿੰਗ ਟੀਵੀ ਦੇ ਉੱਤੇ, ਸੋ ਕੀ ਕਹਿੰਦੇ ਹੈਗੇ ਨੇ। ਤੇ ਪਹਿਲਾਂ ਤਾਂ ਮੈਂ ਕੈਮਰਾ ਪਰਸਨ ਕਹੂੰਗਾ ਕਿ ਸਾਡੇ ਇੱਥੇ ਜਿਹੜੇ ਗੁਰਦੁਆਰੇ ਜਿਹੜੇ ਪ੍ਰਬੰਧਕ ਹੈਗੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹੈਗੇ ਆ, ਉਹ ਜਾਣਦੇ ਹੈਗੇ ਆ ਕਿ ਇੱਕ ਪਿੰਡ ਦੇ ਵਿੱਚ ਇੱਕੋ ਹੀ ਗੁਰਦੁਆਰਾ ਹੈਗਾ ਵਾ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ?
ਮੈਂ ਗਿਆਨੀ ਰਣਜੀਤ ਸਿੰਘ ਇੱਥੇ ਬਤੌਰ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਿਹਾ।
ਜੀ।
ਜਿਸ ਤਰ੍ਹਾਂ ਗੁਰਬਾਣੀ ਦਾ ਵਚਨ ਹੈ ਵੀ ਅੱਵਲ ਅੱਲਾਹ ਨੂਰ ਉਪਾਇਆ ਕੁਦਰਤ ਕੀ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਜੀ। ਹੂੰ।
ਜਿਸ ਮਿਸ਼ਨ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਤੋਂ ਗੁਰੂਆਂ ਪੀਰਾਂ ਧੰਨ ਬਾਬਾ ਕਬੀਰ ਸਾਹਿਬ ਜੀ, ਧੰਨ ਗੁਰੂ ਰਵਿਦਾਸ ਮਹਾਰਾਜ ਜੀ ਔਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਿਆਰਾ ਖਾਲਸਾ ਪੰਥ ਸਿਰਜ ਕੇ ਉਹਨਾਂ ਦਾ ਇੱਕ ਸਿਧਾਂਤ ਹੈ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦੇ ਮਹਾਵਾਕਾਂ ਦੇ ਅਨੁਸਾਰ ਇਸ ਨਗਰ ਦੇ ਵਿੱਚ ਇਹ ਉਦਾਹਰਨ ਪਰਪੱਕਤਾ ਦੇ ਤੌਰ ਤੇ ਕੰਮ ਕਰਦੀ ਹੈ।
ਕੈਮਰੇ ਵੱਲ ਦੇਖੋ। ਹੂੰ। ਹੂੰ। ਹੂੰ।
ਇਸ ਨਗਰ ਦੇ ਵਿੱਚ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਪੂਰਾ ਵਧੀਆ ਤਰੀਕੇ ਦੇ ਨਾਲ ਕੀਤਾ ਜਾਂਦਾ ਹੈ।
ਹੂੰ
ਇੱਥੇ ਨਗਰ ਦੇ ਵਿੱਚ ਤਿੰਨ ਮਹਾਨ ਨਗਰ ਕੀਰਤਨ, ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਛੇਵੇਂ ਪਾਤਸ਼ਾਹ ਔਰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਸਵੇਂ ਪਾਤਸ਼ਾਹ ਔਰ ਧੰਨ ਬਾਬਾ ਰਵਿਦਾਸ ਮਹਾਰਾਜ ਜੀ, ਇਹਨਾਂ ਤਿੰਨਾਂ ਰਹਿਬਰਾਂ ਦਾ ਜੋ ਮਹਾਨ ਪਵਿੱਤਰ ਦਿਹਾੜਾ ਇਸ ਸਥਾਨ ਤੋਂ ਸਾਂਝੇ ਤੌਰ ਤੇ ਮਨਾਇਆ ਜਾਂਦਾ ਹੈ।
ਹੂੰ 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 ਹੂੰ
ਇੱਥੇ ਮੁਸਲਮਾਨ ਭਰਾ ਵੀ ਰਹਿੰਦੇ ਹਨ ਤੇ ਹੋਰ ਜਾਤੀਆਂ ਦੇ ਲੋਕ ਵੀ ਇੱਥੇ ਰਹਿੰਦੇ ਹਨ, ਪਰ ਇਸ ਨਗਰ ਦੀ ਇਹ ਮਹਾਨ ਪਰੰਪਰਾ ਹੈ ਕਿ ਇੱਥੇ ਇੱਕੋ ਹੀ ਗੁਰਦੁਆਰਾ ਸਾਹਿਬ ਹੈ।
ਹੂੰ ਹੂੰ
ਇੱਕ ਗੁਰਦੁਆਰਾ ਸਾਹਿਬ ਦੇ ਬਿਨਾਂ ਕਿਸੇ ਜਾਤੀ ਵਿਤਕਰੇ ਤੋਂ ਲੋਕ ਇੱਥੇ ਸੇਵਾ ਕਰਦੇ ਨੇ, ਆ ਕੇ ਲੰਗਰ ਛਕਦੇ ਨੇ। ਜੋ ਗੁਰੂ ਪੰਥ ਦਾ, ਗੁਰੂ ਦਾ ਸਿਧਾਂਤ ਹੈ, ਉਹ ਇਸ ਨਗਰ ਦੇ ਵਿੱਚ ਪੂਰਨ ਤੌਰ ਤੇ ਉਹਦੇ ਤੇ ਸਿਧਾਂਤ ਤੇ ਇਹ ਸੰਗਤ ਪਹਿਰਾ ਦੇ ਰਹੀ ਹੈ।
ਹੂੰ ਹੂੰ ਬਾਬਾ ਜੀ, ਇੱਕ ਗੱਲ ਮੈਨੂੰ ਦੱਸੋ ਤੁਸੀਂ, ਜਿਸ ਹਿਸਾਬ ਨਾਲ ਪਿੰਡ ਬਮਾਲ ਦੇ ਵਿੱਚ ਇੱਕੋ ਹੀ ਗੁਰਦੁਆਰਾ ਹੈਗਾ ਵਾ ਤੇ ਹਰੇਕ ਇੱਥੇ ਜਾਤੀ ਦੇ ਲੋਕ ਇੱਥੇ ਆਉਂਦੇ, ਜਿਵੇਂ ਮੁਸਲਮਾਨ ਹੋ ਗਿਆ, ਹਿੰਦੂ ਹੋ ਗਿਆ, ਸਿੱਖ ਹੋ ਗਿਆ, ਇਹ ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਕਿ ਲੋਕਾਂ ਦੇ ਮਨ ਦੇ ਵਿੱਚ ਇਹ ਗੱਲ ਜਾਂਦੀ ਹੋਊਗੀ ਕਿ ਪਿੰਡ ਦੇ ਵਿੱਚ ਇੱਕੋ ਹੀ ਗੁਰਦੁਆਰਾ ਹੈਗਾ ਤੇ ਅਸੀਂ ਇਹ ਗੁਰਦੁਆਰੇ ਜਾਣਾ ਜਾਂ ਨਹੀਂ ਜਾਣਾ?
ਇਹ ਅੱਜ ਸਾਡੇ ਸਮਾਜ ਨੂੰ ਇਸ ਗੱਲ ਦੀ ਲੋੜ ਵੀ ਹੈ, ਜਿਹੜੇ ਗੁਰੂ ਸਾਹਿਬਾਨਾਂ ਨੇ ਸਾਨੂੰ ਸਿਧਾਂਤ ਚਲਾਉਣ ਦਾ ਉਪਦੇਸ਼ ਦਿੱਤਾ ਸੀ ਕਿ ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ।
ਹੂੰ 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 ਹੂੰ
ਅੱਜ ਪਰ ਸਾਨੂੰ ਸਾਡੇ ਸਮਾਜ ਦੇ ਵਿੱਚ ਬਹੁਤ ਨਗਰਾਂ ਦੇ ਵਿੱਚ ਇਹ ਗੱਲ ਦੇਖਣ ਵਿੱਚ ਆਉਂਦੀ ਹੈ ਕਿ ਵੱਖੋ ਵੱਖਰੀ ਜਾਤੀਆਂ ਦੇ ਲੋਕਾਂ ਨੇ ਆਪੋ ਆਪਣੇ ਵੱਖੋ ਵੱਖਰੇ ਧਾਰਮਿਕ ਸਥਾਨ ਬਣਾ ਰਹੇ ਨੇ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ ਜੀ।
ਹੂੰ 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 ਹੂੰ
ਜਿਹੜਾ ਧਰਮ ਹੈ, ਉਹ ਧਰਮ ਦੇ ਵਿੱਚ ਇਕੱਤਰਤਾ ਦੀ ਲੋੜ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਵਚਨ ਹੈ, ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ।
ਹੂੰ ਹੂੰ
ਇੱਥੇ ਇੱਕ ਸੰਗਤ, ਇੱਕ ਪੰਗਤ, ਇੱਕ ਧਰਮ ਦਾ ਸਿਧਾਂਤ ਦ੍ਰਿੜ ਕਰਵਾਇਆ ਜਾਂਦਾ ਹੈ।
ਹੂੰ ਤੇ ਅੱਜ ਦੀ ਡੇਟ 'ਚ ਦੇਖਿਆ ਜਾਵੇ ਹੈ, ਸਿੱਖ ਸਿੱਖ ਆਪਸ 'ਚ ਲੜੀ ਹੈ ਲੜੀ ਜਾ ਰਹੇ ਹੈ, ਹਿੰਦੂ ਹਿੰਦੂ ਦੇ ਵਿੱਚ ਲੜੀ ਜਾਂਦਾ ਪਿਆ ਹੈਗਾ ਵਾ, ਤੇ ਅੱਜ ਬਮਾਲ ਪਿੰਡ ਦੇ ਵਿੱਚ ਇੱਕੋ ਹੀ ਜਿਸ ਹਿਸਾਬ ਨਾਲ ਗੁਰਦੁਆਰਾ ਹੈਗਾ ਵਾ ਤੇ ਲੋਕ ਇੱਥੇ ਬੜੀ ਸ਼ਰਧਾ ਨਾਲ ਆਉਂਦੇ ਵੀ ਹੋਣਗੇ, ਕਿੱਦਾਂ?
ਹਾਂਜੀ, ਇਸ ਨਗਰ ਦੇ ਵਿੱਚ ਅੰਮ੍ਰਿਤ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤਕਰੀਬਨ ਚਾਰ ਵਜੇ ਤੋਂ ਪਹਿਲਾਂ ਪ੍ਰਕਾਸ਼ ਕੀਤੇ ਜਾਂਦੇ ਨੇ।
ਹੂੰ ਹੂੰ ਹੂੰ
ਫਿਰ ਪੰਜ ਬਾਣੀਆਂ ਦਾ ਨਿਤਨੇਮ ਹੁੰਦਾ ਜੀ।
ਹੂੰ
ਉਸ ਤੋਂ ਬਾਅਦ ਦੇ ਵਿੱਚ ਫਿਰ ਕੀਰਤਨ ਦਾ ਜਥਾ ਜੋ ਨਗਰ ਦੇ ਵਿੱਚ ਆਪਣੀ ਨਿਸ਼ਕਾਮ ਸੇਵਾ ਨਿਭਾਉਂਦੇ ਨੇ, ਉਹ ਆਸਾ ਜੀ ਦੀ ਵਾਰ ਦਾ ਕੀਰਤਨ ਕਰਦੇ ਨੇ।
ਹੂੰ ਹੂੰ
ਉਸ ਤੋਂ ਬਾਅਦ ਦੇ ਵਿੱਚ ਮੇਰੀ ਹੈੱਡ ਗ੍ਰੰਥੀ ਡਿਊਟੀ ਹੈ ਤੇ ਮੈਂ ਇੱਕ ਘੰਟਾ ਫਿਰ ਗੁਰਸਿੱਖੀ ਦਾ ਜਿਹੜਾ ਪ੍ਰਚਾਰ ਤੇ ਪ੍ਰਸਾਰ ਆ ਉਹ ਕਰਦੇ ਹਾਂ ਜੀ।
ਹੂੰ
ਉਸ ਤੋਂ ਬਾਅਦ ਵਿੱਚ ਸਰਬੱਤ ਦੇ ਭਲੇ ਵਾਸਤੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ ਜੀ।
ਹੂੰ ਹੂੰ
ਹੁਕਮਨਾਮਾ ਸਾਹਿਬ ਤੋਂ ਫਿਰ ਦੇਗ ਵਰਤਾਈ ਜਾਂਦੀ ਹੈ ਜੀ।
ਹੂੰ
ਤਕਰੀਬਨ ਇੱਥੇ ਜੋ ਰੋਜ਼ਾਨਾ ਦੀ ਸੰਗਤ ਹੈ, ਦੋ ਸੌ ਤੋਂ ਢਾਈ ਸੌ ਦੇ ਵਿਚਕਾਰ ਇੱਥੇ ਰੋਜ਼ਾਨਾ ਸੰਗਤ ਮੱਥਾ ਟੇਕਣ ਵਾਸਤੇ ਆਉਂਦੀ।
ਹੂੰ ਤੇ ਗੁਰਦੁਆਰਾ ਦੇ ਮੁਤਾਬਕ ਜਿਸ ਹਿਸਾਬ ਨਾਲ ਕਹਿੰਦੇ ਤੁਸੀਂ ਦੋ ਸੌ ਔਰ ਢਾਈ ਸੌ ਬੰਦਾ ਇੱਥੇ ਪਹੁੰਚ ਜਾਂਦਾ ਹੈਗਾ ਵਾ, ਤੇ ਜਿਹੜੇ ਇੱਥੇ ਲੋਕ ਜਿਹੜੇ ਰਹਿੰਦੇ ਹੈਗੇ ਨੇ ਤੇ ਕੁਝ ਲੋਕ ਬਾਹਰ ਵੀ ਰਹਿੰਦੇ ਨੇ, ਕਿੱਦਾਂ?
ਹਾਂਜੀ, ਇੱਥੇ ਹੈੱਡ ਗ੍ਰੰਥੀ ਆ ਤੇ ਪ੍ਰਸਾਦ ਵਾਲਾ ਸਿੰਘ ਹੈ ਜੀ, ਇੱਕ ਡਾਲੀ ਦੀ ਸੇਵਾ।
ਹੂੰ
ਬਾਕੀ ਮੇਰੇ ਨਾਲ ਗੁਰਦੁਆਰਾ ਸਾਹਿਬ ਦੀ ਮੌਜੂਦਾ ਪ੍ਰਬੰਧਕ ਕਮੇਟੀ ਪ੍ਰਧਾਨ ਸੱਤਰ ਸਿੰਘ ਜੀ ਫੌਜੀ ਤੇ ਇਹ ਭਾਈ ਗੁਰਮੇਲ ਸਿੰਘ ਜੀ ਖਜ਼ਾਨਚੀ ਨੇ।
ਜੀ ਜੀ
ਇਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ ਜੀ ਸੰਗਤ ਦਾ।
ਜੀ
ਇੱਕ ਸਾਲ ਬਾਅਦ ਇੱਥੇ ਮੈਨੇਜਮੈਂਟ ਬਦਲਦੀ ਜਾਂਦੀ ਆ ਤੇ ਨਾਲ ਦੀ ਨਾਲ ਬੜੇ ਸੋਹਣੇ ਢੰਗ ਦੇ ਨਾਲ ਗੁਰੂ ਦੀ ਰਹਿਤ ਮਰਯਾਦਾ ਨੂੰ ਮੁੱਖ ਰੱਖ ਕੇ, ਧਰਮ ਨੂੰ ਮੁੱਖ ਰੱਖ ਕੇ ਔਰ ਸਿੱਖ ਪਰੰਪਰਾਵਾਂ ਨੇ ਉਹਨਾਂ ਨੂੰ ਮੁੱਖ ਰੱਖ ਕੇ ਇੱਥੇ ਜੋ ਵੀ ਕਾਰਜ ਕੀਤਾ ਜਾਂਦਾ ਹੈ, ਉਹ ਸਿੱਖ ਸਿਧਾਂਤਾਂ ਦੇ ਮੁਤਾਬਕ ਕੀਤਾ ਹੈ।
ਉਹ ਦੇਖ ਸਕਦੇ ਹੋ ਕਿ ਬਾਬਾ ਜੀ ਦਾ ਕਹਿਣਾ ਹੈਗਾ ਵਾ ਕਿ ਜਿਸ ਹਿਸਾਬ ਨਾਲ ਇੱਥੇ ਇਹਨਾਂ ਨੇ ਵਚਨ ਦੱਸੇ ਹੈਗੇ ਨੇ, ਬਿਲਕੁਲ ਆਪਣੇ ਹਿਸਾਬ ਨਾਲ ਬਿਲਕੁਲ ਸਹੀ ਸਹੀ ਦੱਸੇ ਹੈਗੇ ਆ। ਤੇ ਹੋਰ ਆਪਾਂ ਬਾਬਾ ਜੀ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਇਸ ਗੁਰਦੁਆਰੇ ਬਾਰੇ?
ਇੱਥੇ ਸਰ ਜਿਹੜੀ ਤੁਸੀਂ ਆਪਣੇ ਇਕੱਤਰਤਾ ਦੀ ਦੱਸੀ ਹੈ ਗੱਲ, ਇਹ ਬਹੁਤ ਵੱਡੀ ਦੇਣ ਹੈ ਸਾਡੇ ਨਾਲ।
ਜੀ। ਜੀ।
ਧੰਨ ਧੰਨ ਬਾਬਾ ਅਤਰ ਸਿੰਘ ਜੀ ਮਹਾਰਾਜ, ਉਹਨਾਂ ਦਾ ਬਹੁਤ ਸਿਰ ਤੇ ਹੱਥ ਹੈ ਸਾਡੇ ਨਗਰ 'ਤੇ, ਜੋ ਕਿ ਅਸੀਂ ਚਾਰ ਪੱਤੀਆਂ ਨੇ ਸਾਡੀਆਂ ਜ਼ਿਮੀਂਦਾਰਾਂ ਦੀਆਂ ਅਤੇ ਬਾਕੀ ਜਾਤਾਂ ਦੀਆਂ, ਅਤੇ ਇੱਕ ਰਵਿਦਾਸ ਭਗਤ ਦੀ ਸਾਡੇ ਪੰਜਵੀਂ ਵਾੜੀ।
ਜੀ। ਹੂੰ ਹੂੰ
ਅਸੀਂ ਜੀ ਚਾਰ ਚਾਰ ਮੈਂਬਰ ਸਮਝ ਚਾਰੇ ਪੱਤੀਆਂ ਚਲਾਈਆਂ, ਉਹਨਾਂ ਨੂੰ ਰਵਿਦਾਸ ਵਾੜੀ ਵਾਲਿਆਂ ਨੂੰ ਅਸੀਂ ਬਰਾਬਰ ਦੀ ਪਦਵੀ ਦਿੰਦੇ, ਚਾਰ ਮੈਂਬਰ ਉਹਨਾਂ ਦੇ ਲੈਂਦੇ ਸੀ, ਬਾਕੀ ਇੱਕ ਪ੍ਰਧਾਨ ਅਤੇ ਇੱਕ ਖਜ਼ਾਨਚੀ, ਬਾਕੀ ਦੂਸਰੀ ਸਾਰੀ ਮੈਨੇਜਮੈਂਟ ਇਕੱਠੀ ਹੁੰਦੀ ਹੈ।
ਹੂੰ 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 ਹੂੰ
ਅਸੀਂ ਉਹਨਾਂ ਨੂੰ ਕਦੇ ਵੀ ਵਿਤਕਰਾ ਹੀ ਨਹੀਂ ਇੱਥੇ ਕੀਤਾ ਵੀ ਜਾਂ ਤੁਸੀਂ ਰਵਿਦਾਸ ਵਾੜੀ ਤੋਂ, ਅਸੀਂ ਰਵਿਦਾਸ ਭਗਤ ਦਾ ਜਨਮ ਦਿਨ ਮਨਾਉਂਦੇ ਹਾਂ, ਅਸੀਂ ਸਾਰੇ ਇਕੱਤਰ ਹੋ ਕੇ ਸਾਰੇ ਜਿੰਨੇ ਵੀ ਮੈਂਬਰ ਹੁੰਦੇ ਹਾਂ, ਸਾਰੇ ਟਰੈਕਟਰ ਟਰਾਲੀਆਂ ਲੈ ਕੇ ਅਸੀਂ ਉਹਨਾਂ ਦੇ ਰਵਿਦਾਸ ਆਪਣੇ ਸਾਡੇ ਰਵਿਦਾਸ ਭਗਤ ਜੀ ਜੋ ਕਿ ਬਰਾਬਰ 'ਤੇ ਸਾਨੂੰ ਪਦਵੀ ਦਿੱਤੀ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਅਸੀਂ ਕੋਈ ਵੀ ਉਹਨਾਂ ਦਾ ਵਿਤਕਰਾ ਨਹੀਂ ਕਰਦੇ।
ਹੂੰ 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 ਹੂੰ
ਇਸ ਕਰਕੇ ਸਾਡੇ ਗੁਰੂ ਮਹਾਰਾਜ ਦੀ ਕਿਰਪਾ ਹੈ, ਇੱਕ ਗੁਰੂ ਘਰ ਦੇ ਕਦੇ ਵੀ ਸਾਡੇ ਇਹ ਊਚ ਨੀਚ ਨਹੀਂ ਹੋਈ ਵੀ ਅਸੀਂ ਦੂਜਾ ਗੁਰੂ ਘਰ ਸਾਡੇ ਕੋਈ ਆ ਕੇ ਇੱਥੇ ਬਣਾਵੇ, ਪਰ ਸਾਡੇ ਬਹੁਤ ਕਿਰਪਾ ਜੀ ਇਸ ਮਹਾਰਾਜ।
ਹੂੰ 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 ਅ, ਜਿਵੇਂ ਬਾਬਾ ਜੀ ਤੁਹਾਡਾ ਕਹਿਣ ਦਾ ਹੈਗਾ ਕਿ ਇਸ ਗੁਰਦੁਆਰੇ 'ਚ ਬੜੀ ਕਿਰਪਾ ਹੈਗੀ ਹੈ ਤੇ ਇੱਕ ਗੁਰਦੁਆਰਾ ਹੋਣ ਕਰਕੇ ਇੱਥੇ ਸਾਰੇ ਜਾਤੀ ਧਰਮ ਦੇ ਇੱਥੇ ਇੱਕ ਲੋਕ ਵੀ ਆਉਂਦੇ ਹੈਗੇ ਨੇ, ਤੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਇੱਥੇ ਜੀ ਤੁਹਾਨੂੰ ਪਹਿਲਾਂ ਮੈਂ ਦੱਸ ਕੇ ਦੱਸ ਵੀ ਇੱਥੇ ਕਿਸੇ ਨੂੰ ਉੱਚ ਨੀਚ ਨਾ ਦੇ ਕੋਈ ਮਨਾਹੀ ਨਹੀਂ ਜੀ, ਚਾਹੇ ਇੱਥੇ ਮੁਸਲਮਾਨ ਆਉਂਦਾ, ਚਾਹੇ ਹਿੰਦੂ ਆਉਂਦਾ, ਚਾਹੇ ਕੋਈ ਵੀ, ਚਾਹੇ ਰਵਿਦਾਸ ਭਗਤ ਬਾੜੀ ਦੇ ਵਿੱਚੋਂ, ਕਿਉਂਕਿ ਉਹਨਾਂ ਤੋਂ ਅਸੀਂ ਬਰਾਬਰ ਦੀ ਪਦਵੀ ਦਿੱਤੀ ਹੋਈ ਹੈ।
ਮਨਾਹੀ ਨਹੀਂ ਹੈਗੀ ਹੈ। ਹੂੰ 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 ਹੂੰ
ਬਾਕੀ ਹਿੰਦੂਆਂ ਦੇ ਵੀ, ਹਿੰਦੂ ਲੋਕ ਵੀ ਸਾਡੇ ਇੱਥੋਂ ਜੋ ਕਿ ਮਕਾਨ ਉਸਾਰੀ ਕਰਨਾ, ਉਹਦੀ ਵੀ ਅਰਦਾਸ ਇੱਥੋਂ ਗੁਰੂ ਘਰ ਦੇ ਵਿੱਚੋਂ ਕਰਾਉਂਦੇ ਨੇ, ਜਾਂ ਕੋਈ ਹੋਰ ਵੀ ਚੰਗਾ ਆਪਣੇ ਵਿਆਹ ਸ਼ਾਦੀ ਦਾ ਸਾਰੇ ਆਨੰਦ ਕਾਰਜ ਇੱਥੇ ਕਰਾਉਂਦੇ ਨੇ।
ਹੂੰ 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 ਔਰ ਦੇਖ ਸਕਦੇ ਹੋ ਕਿ ਬਾਬਾ ਜੀ ਦਾ ਕਹਿਣਾ ਹੈਗਾ ਵਾ ਕਿ ਪਿੰਡ ਬਮਾਲ ਦੇ ਵਿੱਚ ਇੱਕੋ ਹੀ ਗੁਰਦੁਆਰਾ ਹੈਗਾ, ਲੇਕਿਨ ਇਸ ਗੁਰਦੁਆਰੇ ਵਿੱਚ ਸਾਰੇ ਜਾਤੀ ਧਰਮ ਦੇ ਲੋਕ ਆਉਂਦੇ ਨੇ ਕਿ ਸਾਨੂੰ ਕੋਈ ਰੋਕ ਟੋਕ ਨਹੀਂ ਹੈਗੀ ਆ।
ਬਹੁਤ ਹੀ ਕਿਰਪਾ ਮਹਾਰਾਜ।
ਹਰੇਕ ਤਰ੍ਹਾਂ ਇੱਥੇ ਆਪਣਾ ਵਿਆਹ ਵੀ ਹੁੰਦੇ ਹੈਗੇ ਨੇ, ਇੱਕ ਵਿਆਹ ਵਾਲਾ ਮਾਹੌਲ ਵੀ ਬਣਿਆ ਹੁੰਦਾ, ਉਹ ਲੰਗਰ ਪਾਣੀ ਵੀ ਛਕ ਕੇ ਜਾਂਦੇ ਆ। ਹਿੰਦੂ ਧ- ਧਰਮ ਦੇ ਵੀ ਆਉਂਦੇ ਆ, ਸਿੱਖ ਕੌਮ ਵੀ ਆਉਂਦੀ ਹੈਗੀ ਤੇ ਮੁਸਲਮਾਨ ਵੀ ਆਉਂਦੇ ਹੈਗੇ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਾਡੇ ਇੱਕ ਹੀ ਨਗਰ ਹੈ, ਨਗਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ।
ਹੂੰ
ਗੁਰਦੁਆਰਾ ਸਾਹਿਬ ਜੋ ਕਿ ਬਾਹਰੋਂ ਕੋਈ ਅਸੀਂ ਸਹਾਇਤਾ ਨਹੀਂ ਲੈਂਦੇ, ਨਾ ਕੋਈ ਜ਼ਮੀਨ ਹੈ ਸਾਡੇ, ਸਾਰੀ ਸੰਗਤ ਦੇ ਤਿਲ ਫੁੱਲ ਦੇ ਨਾਲ ਅਸੀਂ ਇਹ ਸਾਰਾ ਮੈਨੇਜਮੈਂਟ ਚਲਾਉਂਦੇ ਹਾਂ ਜੀ।
ਹੂੰ ਤੇ ਬਾਬਾ ਜੀ, ਤੁ- ਜਿਸ ਹਿਸਾਬ ਨਾਲ ਤੁਸੀਂ ਕਹਿੰਦੇ ਹੈਗੇ ਹੋ ਕਿ ਇਸ ਗੁਰਦੁਆਰੇ ਵਿੱਚ ਕੋਈ ਵੀ ਨਹੀਂ ਹੈਗਾ, ਅਸੀਂ ਆਪਣੇ ਹਿਸਾਬ ਨਾਲ ਮੈਨੇਜਮੈਂਟ ਕਰਦੇ ਹਾਂ, ਸ- ਕੰਮ ਕਰਦੇ ਹੈਗੇ ਹਾਂ, ਤੇ ਕੋਈ ਕੋਈ ਤਾਂ ਕੋਈ ਨਾ ਆਂਦਾ ਹੋਊਗਾ ਜਾਂ ਆਪਣਾ ਸਰ ਆਪਣੇ ਜਿੰਨੇ ਤੁਸੀਂ ਬੰਦੇ ਹੈਗੇ, ਕਿੰਨੇ ਬੰਦੇ ਹੈਗੇ ਤੁਸੀਂ ਟੋਟਲ?
ਇਹ ਅਸੀਂ ਜੀ ਵੀਹ ਮੈਂਬਰ, ਬਾਈ ਪ੍ਰਧਾਨ ਤੇ ਖਜ਼ਾਨਚੀ, ਮੈਂ ਬਾਈ ਮੈਂਬਰੀ ਕਮੇਟੀ ਚੁਣਦੇ ਹਾਂ ਜੀ ਅਸੀਂ ਸਾਲ ਬਾਅਦ।
ਅੱਛਾ। ਅੱਛਾ। ਠੀਕ ਹੈ।
ਜੋ ਕੋਈ ਚੰਗ ਆਪਣੇ ਨਗਰ ਵੱਲੋਂ ਕੋਈ ਵੀ ਚਲੋ ਭਾਈ ਦੂਸਰਾ ਵੀ ਸਾਲ ਲਾ ਦੇ, ਨਹੀਂ ਅਸੀਂ ਸਾਲ ਬਾਅਦ ਸ਼ਾਂਤਮਈ ਬਿਲਕੁਲ ਬੈਠ ਕੇ ਦਰਬਾਰ ਸਾਹਿਬ ਦੇ ਵਿੱਚ ਅਰਦਾਸ ਕਰਕੇ ਅਸੀਂ ਮੈਨੇਜਮੈਂਟ ਚੁਣਦੇ ਹਾਂ।
ਹੂੰ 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 ਜੀ। ਹੂੰ
ਉਸੇ ਤਰ੍ਹਾਂ ਜੋ ਕਿ ਨਗਰ ਦੇ ਸਾਰੇ ਪੱਤੀਆਂ ਦੇ ਬੰਦੇ ਚਾਰ ਚਾਰ ਲਾਏ ਜਾਂਦੇ ਨੇ, ਉਹ ਅਸੀਂ ਛੇ ਮਹੀਨਿਆਂ ਬਾਅਦ ਉਗਰਾਹੀ ਕਰਦੇ ਹਾਂ ਫਸਲ ਦੀ।
ਹੂੰ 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 ਜਾਣੀ ਕਿ ਤੁਹਾਡੇ ਕਹਿਣ ਦਾ ਮਤਲਬ ਇਹ ਹੈਗਾ ਕਿ ਤੁਸੀਂ ਸਾਰਾ ਕੁਝ ਜੋ ਕੁਝ ਕਰਦੇ ਹੋ, ਤੁਸੀਂ ਆਪਣੀ ਜੇਬ ਚੋਂ ਕਰਦੇ ਹੋ ਤੁਸੀਂ?
ਆਪਣੀ।
ਨਹੀਂ ਨਹੀਂ ਜੀ,
ਨਹੀਂ ਜੀ ਨਹੀਂ,
ਹਾਂ, ਸੰਗਤ ਸ- ਸੰਗਤ ਦਾ
ਸੰਗਤ ਦਾ ਸਹਿਯੋਗ।
ਸੰਗਤ ਸੰਗਤ ਹਾਂਜੀ, ਸੰਗਤ ਦਾ ਜੀ, ਸੰਗਤ ਦੀ।
ਕਰਦੇ ਹੋ। ਅੱਛਾ, ਸੰਗਤ ਦਾ ਕਰਦੇ ਹੋ। ਜੋ ਜੋ ਤਿਲ ਫੁੱਲ ਆਇਆ, ਜ- ਜੋ ਸੰਗਤ ਦੇ ਵਿੱਚ ਪਾਇਆ, ਗੋਲਕ ਦੇ ਵਿੱਚ ਪਾਇਆ, ਤੁਸੀਂ ਉਸ ਹਿਸਾਬ ਨਾਲ ਤੁਸੀਂ ਸਾਰਾ ਮੈਨੇਜਮੈਂਟ ਕਰਕੇ ਕਰਦੇ ਹੋ
ਹਾਂਜੀ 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 ਹਾਂਜੀ। ਉਹ ਸਾਡੇ ਖਜ਼ਾਨ, ਇਹ ਜਿਹੜੇ ਖਜ਼ਾਨਚੀ ਸਾਹਿਬ ਨੇ, ਇਹਨਾਂ ਕੋਲ ਸਾਰਾ ਲੇਖਾ ਜੋਖਾ ਹੁੰਦਾ।
ਜੀ।
ਅਸੀਂ ਇੱਕ ਮਹੀਨੇ ਬਾਅਦ ਸੰਗਰਾਂਦ 'ਤੇ ਲੇਖਾ ਜੋਖਾ ਕਰਦੇ ਹਾਂ ਸੰਗਤ ਵੇਲੇ ਵੀ ਵਾਧਾ ਘਾਟਾ ਜਾਂ ਕਿਵੇਂ ਵੀ ਖਰਚਾ ਹੋਇਆ।
ਹੂੰ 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 ਹੂੰ
ਸਾਲ ਬਾਅਦ ਸਾਡਾ ਮੈਨੇਜਮੈਂਟ ਜਦੋਂ ਜੇ ਸਹੀ ਚੱਲਦੀ ਹੈ ਤਾਂ ਸਾਲ ਬਾਅਦ ਸਾਨੂੰ ਦੂਜੀ ਵਾਰ ਵੀ ਲਾ ਦਿੰਦੇ, ਨਹੀਂ ਅਸੀਂ ਉਸ ਦੇ ਨਾਲ ਸਮਝ ਸਰਕਾਰ ਦੇ ਨਾਲ ਦੂਜੀ ਕਮੇਟੀ ਚੁਣੀ ਜਾਂਦੀ ਹੈ।
ਹੂੰ
ਸਾਲ ਬਾਅਦ ਐਵੇਂ ਜੀ ਕੋਈ ਚੱਲੀ ਜਾਂਦੀ ਹੈ।
ਹੂੰ ਹੂੰ
ਬਹੁਤ ਜਾਣੀ ਇਹ ਵੱਡਾ ਦਰਬਾਰ ਸਾਹਿਬ ਸਾਡਾ ਤਕਰੀਬਨ ਦੋ ਹਜ਼ਾਰ ਤੋਂ ਅਸੀਂ ਇਹਦੀ ਉਹ।
ਹੂੰ ਜਾਣੀ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜਾ ਪਿੰਡ ਬਮਾਲ ਦੇ ਵਿੱਚ ਜਿਹੜਾ ਇੱਕੋ ਹੀ ਗੁਰਦੁਆਰਾ ਹੈਗਾ ਵਾ, ਇਹ ਦੋ ਹਜ਼ਾਰ ਤੋਂ ਹੈ, ਦੋ ਹਜ਼ਾਰ ਪੱਚੀ ਚ ਹੋ ਗਿਆ। ਪੱਚ- ਹਾਂਜੀ।
ਨਹੀਂ ਜੀ, ਇਹ ਤਾਂ ਜੀ ਬਹੁਤ ਸਾਡੇ ਪਹਿਲਾਂ ਦਰਬਾਰ ਸਾਹਿਬ ਛੋਟਾ ਸੀ ਇੱਕ, ਉਹ ਸਾਡੇ ਬਾਬਾ ਅਤਰ ਸਿੰਘ ਜੀ ਮਹਾਰਾਜ ਤੋਂ ਇੱਟਾਂ ਉਹਦੇ ਨੀਂਹ ਪੱਥਰ ਰੱਖਿਆ ਹੋਇਆ ਸੀ।
ਅੱਛਾ ਜੀ। ਅੱਛਾ ਜੀ।
ਉਹ ਪਹਿਲਾਂ ਦਰਬਾਰ ਸਾਹਿਬ ਉਹ ਵੀ ਤਕਰੀਬਨ ਸਾਡੇ ਸਾਰੇ ਪਿੰਡਾਂ ਨਾਲੋਂ ਅੱਵਲ ਦਾ ਬਣਿਆ ਹੋਇਆ ਸੀ ਜੀ।
ਠੀਕ ਹੈ।
ਹੁਣ ਇਹ ਸੀ ਦਰਬਾਰ ਸਾਹਿਬ ਨਵਾਂ ਸਾਡੇ ਬਜ਼ੁਰਗਾਂ ਨੇ ਸਮਝ ਦੋ ਹਜ਼ਾਰ ਤੋਂ ਸਮਝ ਨੀਂਹ ਪੱਥਰ ਰੱਖ ਕੇ ਇਹਦਾ ਚਲਾ ਕੇ ਅੱਜ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਸਾਰਾ ਦਰਬਾਰ ਸਾਹਿਬ ਸੁਸ਼ੋਭਿਤ ਹੈ।
ਹਾਂ ਹਾਂ ਹੂੰ ਹੂੰ ਹੂੰ
ਸਾਡੇ ਸਾਰਾ ਲੰਗਰ ਹਾਲ ਬਣ ਗਿਆ ਉੱਧਰ, ਸਾਰੇ ਤਕਰੀਬਨ ਗ੍ਰੰਥੀ ਸਿੰਘ ਨੂੰ ਸਾਡੇ ਸਤਿਕਾਰ ਨਾਲ ਪੂਰੀ ਐਨ ਵਧੀਆ ਕੋਠੀ ਵਾਂਗੂ ਟਾਈਪ ਸਾਰਾ ਰਿਹਾਇਸ਼ ਹੈ।
ਹੂੰ ਹੂੰ ਹੂੰ
ਡਾਲੀ ਵਾਲੇ ਸਿੰਘ ਦੀ ਵੀ ਰਿਹਾਇਸ਼ ਹੈ ਅਤੇ ਸੇਵਾਦਾਰ ਸਿੰਘ ਜਿਹੜਾ ਉਹਦੀ ਵੀ ਰਿਹਾਇਸ਼ ਹੈ।
ਹੂੰ ਹੂੰ
ਇਸੇ ਤਰ੍ਹਾਂ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਹੀ ਇਹ ਸੇਵਾ ਚੱਲਦੀ ਹੈ।
ਹੂੰ ਠੀਕ। ਮੈਂ ਹੋਰ ਆਪਣਾ ਬਾਈ ਜੀ ਨਾਲ ਗੱਲਬਾਤ ਕਰਦਾ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੋਗੇ ਇਸ ਗੁਰਦੁਆਰੇ ਬਾਰੇ?
ਗੁਰਦੁਆਰੇ ਬਾਰੇ ਅਸੀਂ ਨਗਰ ਦਾ ਬਹੁਤ ਪ੍ਰੇਮ ਆ। ਅਸੀਂ ਹਿੰਦੂ ਮੁਸਲਮਾਨ ਸਾਰੇ ਰਲ ਮਿਲ ਕੇ, ਕੋਈ ਚਾਹੇ ਪਿੰਡ 'ਚ ਪ੍ਰੋਗਰਾਮ ਹੈ ਉਹ ਵੀ ਅਸੀਂ ਰਲ ਕੇ ਕਰਦੇ ਹਾਂ ਜੀ। ਇੱਥੇ ਤਾਂ ਰਲ ਕੇ ਰਹਿ ਹੀ ਰਹੇ ਨੇ ਗੁਰਦੁਆਰੇ 'ਚ ਤਾਂ।
ਹੂੰ ਹੂੰ ਹੂੰ
ਹੁਣ ਪਿੱਛੇ ਅਸੀਂ ਰਲ ਮਿਲ ਕੇ ਹਿੰਦੂਆਂ ਦਾ ਮਤਲਬ ਦਰਵਾਜ਼ੇ ਅਸੀਂ ਸਾਰੇ ਉੱਥੇ ਪ੍ਰੋਗਰਾਮ ਕੀਤਾ, ਸ਼ਿਵਰਾਤਰੀ ਦਾ ਪ੍ਰੋਗਰਾਮ ਵੀ ਅਸੀਂ ਰਲ ਮਿਲ ਕੇ ਮਨਾਇਆ। ਬਾਕੀ
ਸੋ ਦੇਖ ਸਕਦੇ ਹੋ ਕੀ ਹੈ ਬਾਈ ਜੀ ਦਾ ਕਹਿਣਾ ਹੈਗਾ ਵਾ ਕਿ ਅਸੀਂ ਇਸ ਪਿੰਡ ਬਮਾਲ ਦੇ ਵਿੱਚ ਅਸੀਂ ਸ਼ਿਵਰਾਤਰੀ ਦਾ, ਜਿਹਨੂੰ ਕਹਿੰਦੇ ਭੋਲੇਨਾਥ ਦਾ ਸਾਡੇ ਪਿਓ ਦਾ ਵਿਆਹ ਹੋਇਆ, ਅਸੀਂ ਸ਼ਿਵਰਾਤਰੀ ਦਾ ਵੀ ਲੰਗਰ ਲਗਾਇਆ। ਅੱਛਾ ਬਾਈ ਜੀ, ਫੇਰ
ਕੋਈ ਫਰਕ ਨਹੀਂ ਹੈਗਾ ਜੀ, ਅਸੀਂ ਸਾਰੇ ਰਲ ਮਿਲ ਕੇ ਪੂਰੀ ਮਤਲਬ ਪੈਸੇ ਢਾਲ ਉਹ ਬਰਾਬਰ ਦੇ ਨੇ। ਕੋਈ ਐ ਨਹੀਂ ਕਹਿੰਦਾ ਵੀ ਵੀ ਇਹਦਾ ਹਿੰਦੂਆਂ ਦਾ ਜਾਂ ਮੁਸਲਮਾਨਾਂ ਦਾ।
ਹੂੰ
ਕੋਈ ਪਿੰਡ 'ਚ ਢਾਲ ਪਵੇ ਉਹ ਵੀ ਕਿਸੇ ਕਿਸੇ ਨੂੰ ਨੱਕ ਨਹੀਂ ਵੱਟਿਆ ਵੀ ਸਾਰੇ ਰਲ ਮਿਲ ਕੇ ਵਧੀਆ ਐਨ ਚਾਅ ਨਾਲ ਕਰਦੇ ਹਾਂ ਜੀ।
ਹੂੰ ਹੂੰ ਔਰ ਬਾਈ ਜੀ ਦਾ ਕਹਿਣਾ ਹੈਗਾ ਕਿ ਅਸੀਂ ਰਲ ਮਿਲ ਕੇ ਸਾਰਾ ਕੰਮ ਕਰਦੇ ਹਾਂ, ਕਿ ਇਸ ਗੁਰਦੁਆਰੇ 'ਚ ਕੋਈ ਮਨਾਹੀ ਨਹੀਂ ਹੈਗੀ ਆ। ਔਰ ਕੈਮਰਾ ਪਰਸਨ ਕਹੂੰਗਾ ਇੱਕ ਵਾਰੀ ਆਪਣਾ ਅੰਦਰਲੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਜਿੱਥੇ ਗੁਰਦੁਆਰੇ ਵਿੱਚ ਮੈਂ ਬਾਬਾ ਜੀ ਨੂੰ ਕਹਿੰਦਾ ਸਾਨੂੰ ਅੰਦਰ ਤੱਕ ਲੈ ਕੇ ਜਾਣ ਤੇ ਉਸ ਆਪਣਾ ਗੁਰਦੁਆਰੇ ਦੇ ਅੰਦਰਲੀਆਂ ਤੁਹਾਨੂੰ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਬਿਲਕੁਲ ਅ, ਆਪਣੇ ਅਮੇਜ਼ਿੰਗ ਟੀਵੀ ਚੈਨਲ ਉੱਤੇ। ਉਹ ਦੇਖ ਸਕਦੇ ਹੋ ਕਿ ਅ, ਬਾਬਾ ਜੀ ਦੇ ਆਪਾਂ ਘਰ ਦੇ ਵਿੱਚ ਪਹੁੰਚ ਚੁੱਕੇ ਹੋਏ ਆ ਤੇ ਉਸ ਅ, ਦਰਬਾਰ ਦੇ ਉੱਤੇ ਤੁਹਾਨੂੰ ਬਿਲਕੁਲ ਤਸਵੀਰਾਂ ਤੁਹਾਨੂੰ ਸਾਂਝੀਆਂ ਕਰਾਵਾਂਗੇ ਮੌਕੇ ਦੇ ਉੱਤੇ। ਔਰ ਬਹੁਤ ਵਧੀਆ ਲੱਗਦਾ ਜਦੋਂ ਇਸ ਤਰ੍ਹਾਂ ਦੀ ਅਪਡੇਟ ਸਾਨੂੰ ਆਪਣੇ ਅਮੇਜ਼ਿੰਗ ਟੀਵੀ ਚੈਨਲ ਤੇ ਦਿਖਾਉਂਦੇ ਹੈਗੇ ਆ। ਔਰ ਕੈਮਰਾ ਪਰਸਨ ਕਹੂੰਗਾ ਮੇਰੇ ਨਾਲ ਤੱਕ ਆਉਣ। ਔਰ ਬਿਲਕੁਲ ਪਿੰਡ ਬਮਾਲ ਦੇ ਵਿੱਚ ਅਸੀਂ ਪਹੁੰਚੇ ਹੈਗੇ ਆ ਤੇ ਅਸੀਂ ਸਾਰਿਆਂ ਨਾਲ ਆਪਾਂ ਗੱਲਬਾਤ ਕੀਤੀ ਹੈਗੀ ਆ। ਔਰ ਬਹੁਤ ਸੋਹਣਾ ਅ- ਇੱਥੇ ਗੁਰਦੁਆਰੇ ਵਿੱਚ ਬੜਾ ਵਧੀਆ ਆਯੋਜਨ ਕੀਤਾ ਹੈਗਾ ਵਾ ਤੇ ਇੱਥੇ ਜਿਹੜੇ ਆਪਣੇ ਰਾਗੀ ਹੈਗੇ ਨੇ, ਉਹਨਾਂ ਨੇ ਇਹ ਦੱਸਿਆ ਹੈਗਾ ਵਾ ਕਿ ਇਸ ਗੁਰਦੁਆਰੇ 'ਚ ਸਾਰੇ ਜਾਤੀ ਧਰਮ ਦੇ ਲੋਕ ਆਉਂਦੇ ਹੈਗੇ ਨੇ, ਪਰ ਕਿਤੇ ਨਾ ਕਿਤੇ ਜਾ ਕੇ ਇਸ ਇਸ ਗੁਰਦੁਆਰੇ ਵਿੱਚ ਇਸ ਗੁਰਦੁਆਰੇ 'ਚ ਕੋਈ ਕੋਈ ਇੱਦਾਂ ਦਾ ਕੰਮ ਨਹੀਂ ਹੈਗਾ ਕੋਈ ਆਪਾਂ ਅ, ਇੱਥੇ ਰੋਕ ਟੋਕ ਕਰ ਸਕੀਏ। ਔਰ ਜਿਹੜੇ ਇੱਥੇ ਲੋਕ ਹੈਗੇ ਨੇ, ਮੱਥਾ ਟੇਕਦੇ ਹੈਗੇ ਨੇ, ਬੜੀ ਦੂਰੋਂ ਦੂਰੋਂ ਸੰਗਤਾਂ ਇੱਥੇ ਆਉਂਦੀਆਂ ਹੈਗੀਆਂ ਨੇ। ਬਹੁਤ ਵਧੀਆ ਲੱਗਦਾ ਜਦੋਂ ਇਸ ਤਰ੍ਹਾਂ ਅਸੀਂ ਆਪਣੇ ਅਮੇਜ਼ਿੰਗ ਟੀਵੀ ਚੈਨਲ ਉੱਤੇ ਨਵੀਂ ਨਵੀਂ ਅਪਡੇਟਸ ਤੁਹਾਨੂੰ ਦਿਖਾਉਂਦੇ ਰਹਿੰਦੇ ਹੈਗੇ ਨੇ।